ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਘਰਿੰਡਾ ਪੁਲਿਸ ਦੇ ਵੱਲੋਂ ਦੋ ਕਿੱਲੋ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਖਵਿੰਦਰ ਸਿੰਘ ਡੀਐਸਪੀ ਅਟਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕਰ ਦੱਸਿਆ ਕਿ ਥਾਣਾ ਘਰਿੰਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਰਮਜੀਤ ਸਿੰਘ ਅਤੇ ਮਾਨ ਸਿੰਘ ਦੇ ਪਾਕਿਸਤਾਨ ਨਸ਼ਾ ਸਮਗਲਰਾਂ ਦੇ ਨਾਲ ਕਾਫੀ ਲਿੰਕ ਹਨ ਅਤੇ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਹੈਰੋਇਨ ਮੰਗਵਾ ਕੇ ਇੱਧਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਪਲਾਈ ਕਰਦੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਥਾਣਾ ਘਰਿੰਡਾ ਪੁਲਿਸ ਦੇ ਵੱਲੋਂ ਪਿੰਡ ਅਟਲਗੜ੍ਹ ਡਿਫੈਂਸ ਡਰੇਨ ਦੇ ਉੱਪਰ ਨਾਕਾ ਲਗਾ ਕੇ ਦੋਹਾਂ ਦੋਸ਼ੀਆਂ ਨੂੰ ਦੋ ਕਿੱਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ, ਜੋ ਕਿ ਚੋਰੀ ਦੱਸਿਆ ਜਾ ਰਿਹਾ ਹੈ। ਉਕਤ ਦੋਸ਼ੀਆਂ ਦੇ ਖਿਲਾਫ ਥਾਣਾ ਘਰਿੰਡਾ ਵਿਖੇ ਮੁਕੱਦਮਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ।
ਤੁਸੀਂ ਤੁਹਾਨੂੰ ਵੱਡੀ ਕਾਮਯਾਬੀ ਮਿਲੀ ਇਹਦੇ ਬਾਰੇ?
ਇਸ ਦੇ ਨਾਲ ਹੀ ਇੱਕ ਐਫ ਆਈ ਆਰ ਅਸੀਂ ਮਾਨਯੋਗ ਅ, ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਕ ਘਰਿੰਡੇ ਸਾਨੂੰ ਕਾਮਯਾਬੀ ਮਿਲੀ ਆ, ਜਿਹਦੇ 'ਚ ਦੋ ਦੋਸ਼ੀ ਸੀ, ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮੰਨੂ ਪੁੱਤਰ ਅਵਤਾਰ ਸਿੰਘ ਵਾਸੀ ਬੁਰਜ ਅਤੇ ਰਾਜਾ ਤਾਲ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਦੋ ਕਿਲੋ ਦੇ ਕਰੀਬ, ਦੋਨਾਂ ਕੋਲੋਂ ਕਿਲੋ ਕਿਲੋ ਦੇ ਕਰੀਬ ਜਿਹੜੀ ਆ ਦੋ ਕਿਲੋ ਹੈਰੋਇਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ ਚੁਹੱਤਰ ਥਾਣਾ ਘਰਿੰਡਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਰਜ ਕੀਤਾ ਗਿਆ। ਇਹਨਾਂ ਕੋਲ ਇਹ ਦੋ ਕਿਲੋ ਦੀ ਬਰਾਮਦਗੀ ਹੋਈ ਆ ਔਰ ਜਿਹੜੀ ਇਹਨਾਂ ਦੇ ਸਬੰਧ ਸੀ, ਉਹ ਪਾਕਿਸਤਾਨ ਤੋਂ ਮੰਗਵਾਉਂਦੇ ਸੀਗੇ ਡਰੋਨ ਰਾਹੀਂ। ਤੋਂ ਇਹਨਾਂ ਦੇ ਹੋਰ ਵੀ ਜਿਹੜੀ ਆ ਪੜਤਾਲ ਕਰ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਮਾਲ, ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਨੇ। ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਮਜ਼ੀਦ ਪੁੱਛਗਿੱਛ ਇਹਨਾਂ ਕੋਲੋਂ ਹੋਰ ਕਰਾਂਗੇ।
ਸਰ, ਇਹਨਾਂ ਦੇ ਕੋਈ ਪਿਛਲੇ ਰਿਕਾਰਡ ਤੇ ਆਪਣਾ ਰਿਕਾਰਡ ਕੀ ਹੈ? ਕੋਈ ਪਰਚੇ ਇਹਨਾਂ ਦੇ, ਕੋਈ ਕੁਛ?
ਪਿਛਲੇ ਇਹਨਾਂ ਦਾ ਖੁਦ ਤੇ ਤੇ ਇਹਨਾਂ ਦੇ ਪਰਚਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ, ਜਿਨ੍ਹਾਂ ਨੇ ਇਹਨਾਂ- ਇਹਨਾਂ ਦੇ ਸੰਪਰਕ 'ਚ ਸੀਗੇ ਵੀ ਤੁਸੀਂ ਇਹਨਾਂ ਨੂੰ ਸਮਾਨ ਮੰਗਵਾ ਲਿਓ, ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮੰਗਵਾਇਆ।
ਤੇ ਸਰ, ਕਿੰਨੀ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦੇ ਜਿਹੜੇ ਬੜੇ?
ਇਹ ਕਾਫੀ ਦੇਰ ਦੇ ਲੱਗੇ ਆ। ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਜ਼ਰੂਰ ਕਰਕੇ ਤੁਹਾਨੂੰ ਜਲਦੀ ਇਹਦਾ ਖੁਲਾਸਾ ਕਰਾਂਗੇ।
ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਦੇ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਤਾ ਦੋਨਾਂ ਤੇ।
ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਘਰਿੰਡਾ ਪੁਲਿਸ ਦੇ ਵੱਲੋਂ ਦੋ ਕਿੱਲੋ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਖਵਿੰਦਰ ਸਿੰਘ ਡੀਐਸਪੀ ਅਟਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕਰ ਦੱਸਿਆ ਕਿ ਥਾਣਾ ਘਰਿੰਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਰਮਜੀਤ ਸਿੰਘ ਅਤੇ ਮਾਨ ਸਿੰਘ ਦੇ ਪਾਕਿਸਤਾਨ ਨਸ਼ਾ ਸਮਗਲਰਾਂ ਦੇ ਨਾਲ ਕਾਫੀ ਲਿੰਕ ਹਨ ਅਤੇ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਹੈਰੋਇਨ ਮੰਗਵਾ ਕੇ ਇੱਧਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਪਲਾਈ ਕਰਦੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਥਾਣਾ ਘਰਿੰਡਾ ਪੁਲਿਸ ਦੇ ਵੱਲੋਂ ਪਿੰਡ ਅਟਲਗੜ੍ਹ ਡਿਫੈਂਸ ਡਰੇਨ ਦੇ ਉੱਪਰ ਨਾਕਾ ਲਗਾ ਕੇ ਦੋਹਾਂ ਦੋਸ਼ੀਆਂ ਨੂੰ ਦੋ ਕਿੱਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ, ਜੋ ਕਿ ਚੋਰੀ ਦੱਸਿਆ ਜਾ ਰਿਹਾ ਹੈ। ਉਕਤ ਦੋਸ਼ੀਆਂ ਦੇ ਖਿਲਾਫ ਥਾਣਾ ਘਰਿੰਡਾ ਵਿਖੇ ਮੁਕੱਦਮਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ।
ਤੁਸੀਂ ਤੁਹਾਨੂੰ ਵੱਡੀ ਕਾਮਯਾਬੀ ਮਿਲੀ ਇਹਦੇ ਬਾਰੇ?
ਇਸ ਦੇ ਨਾਲ ਹੀ ਇੱਕ ਐਫ ਆਈ ਆਰ ਅਸੀਂ ਮਾਨਯੋਗ ਅ, ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇੱਕ ਘਰਿੰਡੇ ਸਾਨੂੰ ਕਾਮਯਾਬੀ ਮਿਲੀ ਆ, ਜਿਹਦੇ 'ਚ ਦੋ ਦੋਸ਼ੀ ਸੀ, ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮੰਨੂ ਪੁੱਤਰ ਅਵਤਾਰ ਸਿੰਘ, ਵਾਸੀ ਬੁਰਜ ਅਤੇ ਰਾਜਾ ਤਾਲ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਦੋ ਕਿੱਲੋ ਦੇ ਕਰੀਬ, ਦੋਨਾਂ ਕੋਲੋਂ ਕਿੱਲੋ ਕਿੱਲੋ ਦੇ ਕਰੀਬ ਜਿਹੜੀ ਆ ਦੋ ਕਿੱਲੋ ਹੈਰੋਇਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ ਚੁਹੱਤਰ ਥਾਣਾ ਘਰਿੰਡਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਰਜ ਕੀਤਾ ਗਿਆ। ਇਹਨਾਂ ਕੋਲ ਇਹ ਦੋ ਕਿੱਲੋ ਦੀ ਬਰਾਮਦਗੀ ਹੋਈ ਆ ਔਰ ਜਿਹੜੀ ਇਹਨਾਂ ਦੇ ਸਬੰਧ ਸੀ, ਉਹ ਪਾਕਿਸਤਾਨ ਤੋਂ ਮੰਗਵਾਉਂਦੇ ਸੀਗੇ ਡਰੋਨ ਰਾਹੀਂ। ਤੋਂ ਇਹਨਾਂ ਦੇ ਹੋਰ ਵੀ ਜਿਹੜੀ ਆ ਪੜਤਾਲ ਕਰ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਮਾਲ, ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਨੇ। ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਮਜ਼ੀਦ ਪੁੱਛਗਿੱਛ ਇਹਨਾਂ ਕੋਲੋਂ ਹੋਰ ਕਰਾਂਗੇ।
ਸਰ, ਇਹਨਾਂ ਦੇ ਕੋਈ ਪਿਛਲੇ ਰਿਕਾਰਡ ਤੇ ਆਪਣਾ ਰਿਕਾਰਡ ਕੀ ਹੈ? ਕੋਈ ਪਰਚੇ ਇਹਨਾਂ ਦੇ, ਕੋਈ ਕੁਛ?
ਪਿਛਲੇ ਇਹਨਾਂ ਦਾ ਖੁਦ ਤੇ ਤੇ ਇਹਨਾਂ ਦੇ ਪਰਚਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ, ਜਿਨ੍ਹਾਂ ਨੇ ਇਹਨਾਂ- ਇਹਨਾਂ ਦੇ ਸੰਪਰਕ 'ਚ ਸੀਗੇ ਵੀ ਤੁਸੀਂ ਇਹਨਾਂ ਨੂੰ ਸਮਾਨ ਮੰਗਵਾ ਲਿਓ, ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮੰਗਵਾਇਆ।
ਤੇ ਸਰ, ਕਿੰਨੀ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦੇ ਜਿਹੜੇ ਫੜੇ?
ਇਹ ਕਾਫੀ ਦੇਰ ਦੇ ਲੱਗੇ ਆ। ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਜ਼ਰੂਰ ਕਰਕੇ ਤੁਹਾਨੂੰ ਜਲਦੀ ਇਹਦਾ ਖੁਲਾਸਾ ਕਰਾਂਗੇ।
ਕੀ ਕਾਰਵਾਈ ਕੀਤੀ ਗਈ?
ਇਹਨਾਂ ਦੇ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਤਾ ਦੋਨਾਂ ਦੇ।